ਨੋ ਬਿਆਹ ਦਾ ਜੋੜਾ ਦੁਲਹਾ ਤੇ ਦੁਲਹਨ ਲਾੜਾ ਤੇ ਲਾੜੀ ਵਿਆਹ ਤੋਂ ਬਾਅਦ ਦਰਿਆ ਤੇ ਸਹਿਰ ਕਰਨ ਗਏ ਇੱਕ ਬੇੜੀ ਕਿਰਾਏ ਤੇ ਲਈਏ ਤੇ ਬੇੜੀ ਚ ਬੈਠ ਗਏ ਚੱਕੂ ਚਲਾ ਰਿਹਾ ਹੈ ਲਾੜਾ ਖੋਲ ਬੈਠੀ ਹੈ ਪਤਨੀ ਲਾੜੀ ਕਪੂ ਚਲਾਉਂਦੇ ਆ ਚਲਾਉਂਦੇ ਆ ਦਰਿਆ ਦੇ ਵਿਚਾਰ ਚਲੇ ਗਏ ਗੱਲਾਂ ਬਾਤਾਂ ਕਰਦੇ ਇਤਨੇ ਚ ਦਰਿਆ ਦੇਚ ਅਚਾਨਕ ਤੂਫਾਨ ਆ ਗਿਆ ਹੱਥ ਆ ਗਿਆ ਤੇ ਜ਼ੋਰ ਦੀ ਹਵਾ ਕਿਸ਼ਤੀ ਡੋਲਣ ਲੱਗ ਪਈ ਲਾੜੀ ਘਬਰਾ ਗਈ ਬੈਠ ਹੀ ਤੋ ਗਈ ਉਹਨੋਂ ਤੇ ਦਿਸ ਪਿਆ ਡੁੱਬੇ ਤੇ ਪਾਣੀ ਹੜ੍ਹ ਤੇ ਆ ਗਿਆ ਉੱਚੀਆਂ ਉੱਚੀਆਂ ਲਹਿਰਾਂ ਹਵਾ ਜ਼ੋਰ ਦੀ ਚੱਲਣ ਲੱਗ ਪਈ ਐ ਹੁਣ ਇੱਕ ਦਰਿਆ ਦੇ ਚਾੜ ਹ ਇੱਕ ਜ਼ੋਰ ਦੀ ਹਵਾ ਕਿਵੇਂ ਬਚਾਂਗੇ ਡਰਦੀ ਹੋਈ ਕਹਿ ਰਹੀ ਐ ਆਪਣੇ ਪਤੀ ਨੂੰ ਲਾੜੇ ਕਿਵੇਂ ਬਚਾਂਗੇ ਇਸ ਤੂਫਾਨ ਤੋਂ ਇਹ ਨੇਟ ਬੇੜੀ ਡੋਲ ਰਹੀ ਐ ਬਹਿ ਗਈ ਤੋਗੀ ਲਾੜਾ ਫਸ ਪਿਆ ਲਾੜੀ ਕਹਿੰਦੀ ਕੋਈ ਹਸਣ ਦਾ ਵੇਲਾ ਹੈ ਜ਼ਿੰਦਗੀ ਮੌਤ ਦੇ ਮੋਚ ਪਈ ਹੋਈ ਹੈ ਢੀੜੀ ਡੋਲ ਰਹੀ ਹੈ ਫਸ ਗਏ ਆ ਕਹਿੰਦੇ ਨੇ ਲਾੜੇ ਨੇ ਜੋ ਅਜੇ ਕਿਰਪਾ ਨੂੰ ਪਹਿਨੀ ਹੋਈ ਸੀ ਭਾਰਤ ਦੇ ਚ ਲਾੜਾ ਕਿਰਪਾ ਨੂੰ ਪੰਦ ਉਨੇ ਕੱਢ ਕੇ ਲਾੜੀ ਦੀ ਗਰਦਨ ਤੇ ਰੱਖ ਦਿੱਤੀ ਉਹ ਹੱਸਣ ਲੱਗ ਪਈ ਜ਼ੋਰ ਦੀ ਲਾੜਾ ਕਹਿੰਦਾ ਹੈ ਤੇਜ਼ ਧਾਹਰ ਕਿਰਪਾਨ ਮੈਂ ਤੇਰੀ ਗਰਦਨ ਤੇ ਰੱਖੀਏ ਤੂੰ ਹੱਸਦੀ ਹੈ ਕਹਦੀ ਹਸਿਆਣਾ ਕਿਰਪਾਨ ਤੇਰੇ ਹੱਥਾਂ ਚ ਹੈ ਨਾ ਤੇਰੇ ਹੱਥ ਮੈਨੂੰ ਚੰਗੇ ਲੱਗਦੇ ਨੇ ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਚੰਗਾ ਲੱਗਦਾ ਹੈ ਚੰਗਾ ਲੱਗਦਾ ਤੇਰੇ ਹੱਥ ਮੈਨੂੰ ਪਿਆਰੇ ਲੱਗਦੇ ਨੇ ਤੇਰੇ ਹੱਥਾਂ 'ਚ ਜੋ ਕੁਝ ਵੀ ਹੈ ਮੈਨੂੰ ਪਿਆਰ ਹੈ ਭਾਵੇਂ ਖੰਜਰ ਤੂੰ ਕਿਉਂ ਮੈਨੂੰ ਮੈਂ ਹਸਿਆ ਕਿਉਂ ਇਹ ਤੂਫਾਨ ਪ੍ਰਮਾਤਮਾ ਦੇ ਹੱਥੇ 'ਚ ਹੈ ਇਹ ਹੜ ਪ੍ਰਮਾਤਮਾ ਦੇ ਹੱਥੇ 'ਚ ਹੈ ਮੈਨੂੰ ਪ੍ਰਮਾਤਮਾ ਪਿਆਰਾ ਲੱਗਦਾ ਹੈ ਤੂਫਾਨ ਵੀ ਪਿਆਰਾ ਹੈ ਕਿ ਤੂਫਾਨ ਵੀ ਪਿਆਰਾ ਬਾਬੇ ਫਰੀਦ ਦਾ ਇੱਕ ਸ਼ਲੋਕ ਤੁਹਾਨੂੰ ਸੁਣਾਵਾਂ ਬਾਬਾ ਫਰੀਦ ਪਾਕਪਟਨ ਦੇ ਵਾਸੀ ਸੰਸੈ ਕਿਸੇ ਪੁਰਾਣੇ ਬਜ਼ੁਰਗ ਨੂੰ ਪਤਾ ਹੋਵੇ ਕਿ ਨੇ ਦਾਸ ਤੇ ਪਿੱਛੇ ਉਸੇ ਇਲਾਕੇ ਚੋਂ ਆਇਆ ਗ੍ਰੇ Sindh ਦੇ ਕਿਨਾਰੇ ਇੱਕ ਛੋਟਾ ਜਿਹਾ ਕਸਬਾ ਸੀ ਪਾਕਪਟਨ ਹੁਣ ਤੇ ਉੱਥੇ ਪਾਕਿਸਤਾਨ ਗਵਰਨਮੈਂਟ ਨੇ 4 ਕਰੋੜ ਰੁਪਏ ਖਰਚ ਕਰਕੇ ਬਾਬੇ ਫਰੀਦ ਦਾ ਮਕਬਰਾ ਬਣਾਇਆ ਹੈ ਬਹੁਤ ਵੱਡਾ ਬੜੀ ਵੱਡੀ ਦਰਗਾਹ ਬਣਾਈ ਹੈ ਉਦੋਂ ਛੋਟੀ ਸੀ ਬਾਬਾ ਫਰੀਦ ਪਾਕ ਪਟਨ ਰਹਿੰਦੇ ਸਨ ਪਾਕ ਪਟਨ ਜ਼ਿਲ੍ਹਾ ਮੁਲਤਾਨ ਦਾ ਇੱਕ ਛੋਟਾ ਜਿਹਾ ਕਸਬਾ ਸੀ ਦਰਿਆ ਸਿੰਧ ਕੋਲ ਵਗਦਾ ਸੀ ਇੱਕ ਦਿਨ ਦਰਿਆ ਸਿੰਧ ਬੜਾ ਹੜ੍ਹ ਤੇ ਆਇਆ ਸ਼ਾਇਦ ਆਪ ਨੂੰ ਪਤਾ ਹੋਵੇ ਦੇਸ਼ ਦੀ ਵੰਡ ਤੋਂ ਪਹਿਲੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਦਰਿਆ ਦਰਿਆ ਸਿੰਧ ਸੀ ਪੰਜਾਬ ਦੇ ਪੰਜੇ ਦਰਿਆ ਉਹਦੇ ਚ ਮਿਲਦੇ ਨੇ ਫਿਰ ਫਰੰਟੀਅਰ ਦੇ ਦੋ ਦਰਿਆ ਗੰਬੇਲਾ ਤੇ ਕੁਰਮ ਉਸੇ ਵਿੱਚ ਮਿਲਦੇ ਨੇ ਇੱਕ ਕਾਬਲ ਦਾ ਦਰਿਆ ਉਹ ਵੀ ਉਸ ਦੇ ਚ ਆ ਕੇ ਮਿਲਦਾ ਹੈ ਬਹੁਤ ਸਾਰੇ ਦਰਿਆਵਾਂ ਨੂੰ ਲੈ ਕੇ ਉਹ ਜਾ ਕੇ ਅਰਬ ਦੀ ਖਾੜੀ 'ਚ ਲੈਨ ਆਉਂਦਾ ਹੈ ਬਹੁਤ ਵੱਡਾ ਦਰਿਆ ਹੈ। ਦੇਸ਼ ਦੀ ਵਨਵੇ ਨਾਲ ਹੋਦ ਰਿਆ ਉਧਰ ਚਲਾ ਗਿਆ। ਖੈਰ ਮੁਖਤਸਰ میں عرض کراں۔ ہੜਪੇ ਆਇਆ دریا کہ نے ਢਾ ਲਾਣੀ ਸ਼ੁਰੂ ਕੀਤੀ ਪਿੰਡ ਨੂੰ। ਇੱਕ ਦੋ ਮਕਾਨ ਵੀ ਡੇਗ ਗਏ। ਸਾਰੇ ਲੋਕ ਭੱਜੇ ਹੋਇਆ ਹੈ ਬਾਬੇ ਫਰੀਦ ਕੋਲ। ਫਤਸੀ ਖੁਦਾ ਵਾਲੇ। ਕੁਛੀ ਸਾਈ ਲੋਕ ਕੋਈ ਖੁਦਾ ਨੂੰ ਦੁਆ ਕਰੋ ਇਹ ਜਿਹੜੀ ਢਾਹ ਲੱਗੀ ਹੋਈ ਹੈ ਤੇ ਸਾਡਾ ਪਿੰਡ ਤਬਾਹ ਹੋ ਜਾਏਗਾ ਕਿਤਨੀਆਂ ਖੇਤੀਆਂ ਨਾਸ ਹੋ ਗਈਆਂ ਕਿਤਨੀ ਫਸਲ ਤਬਾਹ ਹੋ ਗਈ ਤੇ ਹੁਣ ਕਸਬੇ ਨੂੰ ਢਾਹ ਲੱਗ ਗਈ ਵਾਪਰੇ ਸਾਰਿਆਂ ਦੇ ਨਾਲ ਦਰਿਆ ਦੇ ਕੰਢੇ ਤੇ ਆਏ ਔਰ ਇਹ ਗਾਥਾ ਉਹਨਾਂ ਦੇ ਇੱਕ ਸ਼ਲੋਕ ਦੇ ਵਿੱਚ ਝਲਕਦੀ ਫਰੀਦਾ ਕੰਦੀ ਵੈਣ ਨਾ ਢਾਏ ਤੋ ਵੀ ਲਿਖਾ ਦੇਵਣਾ ਹੈ ਦਰਿਆ ਟਾ ਨਾ ਲਾ ਲਿਖਾ ਤੂੰ ਵੀ ਦੇਵੇਗਾ ਡੋਬ ਨਾ ਪਿੰਡਣਾ ਲਿਖਾ ਤੂੰ ਵੀ ਦੇਵੇਗਾ ਇਸ ਵਾਸੇ ਖਾਮੋਸ਼ ਕੰਦੀ ਵੈਣ ਨਾ ਡਾਇ ਫੋੜੀ ਲੇਖਾ ਦੇਵਣਾ ਇਤਨਾ ਕਹਿਣਾ ਸੀ ਪਹਿਲੇ ਨਾਲੋਂ ਵੀ ਜ਼ਿਆਦਾ ਹੜ ਆ ਗਿਆ ਤਿੰਨ ਚਾਰ ਮਕਾਨ ਤੇ ਇੱਕਦਮ ਡੈਰੇ ਡੈਰੀ ਹੋ ਗਏ ਸਾਰਿਆਂ ਨੇ ਕਿਹਾ ਬਾਬਾ ਜੀ ਤੁਹਾਡੇ ਕਹਿਣੇ ਦਾ ਤੇ ਉਲਟਾ ਹੀ ਅਸਰ ਹੋਇਆ ਹੈ ਫਰੀਦ ਕਹਿਣ ਲੱਗੇ ਸਾਰੇ ਸਜਦਾ ਕਰੋ ਸਾਰੇ ਹੁਣ ਦੁਆ ਕਰੋ ਇਹ ਅਸਲ ਗੱਲ ਇਹ ਹੈ ਜੋ ਮੇਰੀ ਸਮਝ ਚ ਆਈ ਹੈ ਜਿੱਧਰ ਰੱਬ ਰਜ਼ਾਏ ਵੈਣ ਤੇ ਦਾਉਂ ਗਾਉਂ ਕਰੇ ਇਸ ਲੋਕ ਇਹ ਤੇ ਰੱਬ ਦੀ ਰਜ਼ਾ ਦੇ ਚੱਲਦਾ ਪਿਆ ਤੇ ਜਿਵੇਂ ਰੱਬ ਨੇ ਢਾਲ ਆਈ ਹੋਈ ਹੈ ਕੋਈ ਗੱਲ ਨਹੀਂ ਮਤਥਾ ਠੇਕ ਹੋ ਰ ਆਪਣਾ ਪਰਵਾਹ ਕਬੂਲ ਸਲੋਕ ਮੈਂ ਫਿਰ ਤੁਹਾਨੂੰ ਸੁਣਾਵਾਂ ਫਰੀਦਾ ਕੰਦੇ ਵੈਣ ਨੜਾਏ ਤਉ ਵੀ ਲੇਖ ਦੇਵੜਾ ਜਿੱਧਰ ਰਗ ਰਜ਼ਾਏ ਵੈਣ ਤੇ ਦਾਉਂ ਕੌਂ ਕਰੇ ਇਹ ਤੇ ਰੱਬ ਦੀ ਰਜ਼ਾ ਵਿੱਚ ਚੱਲ ਗਿਆ ਜਿੱਧਰ ਪਰਮਾਤਮਾ ਦਾ ਹੁਕਮ ਹੈ ਚਲਵੇ ਸਜਦਾ ਕਰੋ ਸਾਰੇ ਦੁਆ ਕਰੋ ਜਦ ਸਾਰਿਆਂ ਨੇ ਮੱਥਾ ਟੇਕਿਆ ਨਾ ਕਨੰਦ ਰਿਆ ਪਿੱਛੇ ਹਟਣਾ ਸ਼ੁਰੂ ਹੋ ਗਿਆ ਰਜ਼ਾ ਨੂੰ ਕਬੂਲ ਕੀਤਾ ਪਾਕਪਟਨ ਕਸਵਾ ਬਚ ਗਿਆ ਜਿਸ ਨੂੰ ਪਰਮਾਤਮਾ ਨਾਲ ਪਿਆਰ ਹੋ ਗਏ ਤੋ ਪਰਮਾਤਮਾ ਤੋਂ ਜਨਮ ਆਇਆ ਉਹਨੂੰ ਪਿਆਰਾ ਲੱਗਦਾ ਹੈ ਪਰ ਪਰਮਾਤਮਾ ਕੋਈ ਮਰਣਾ ਹੁੰਦਾ ਹੈ ਭਾਵੇਂ ਉਹਨੂੰ ਪਿਆਰਾ ਲੱਗਦਾ ਹੈ ਜਵਾਨੀ ਵੀ ਕਬੂਲ ਬੁਢੇਪਾ ਵੀ ਕਬੂਲ ਇੱਜ਼ਤ ਵੀ ਕਬੂਲ ਬੇਇੱਜ਼ਤੀ ਵੀ ਕਰੋ ਉਹਨੂੰ ਦੋਵੇਂ ਕਬੂਲ ਰਹਿ ਫੁੱਲ ਖਿਲਦਾ ਹੈ ਮੁਰਝਾਣੇ ਦਾ ਤਹੈਲ ਲੈ ਕੇ ਜਿਸੇ ਹਸਤਾ ਹੋ ਆ ਪਾਉਗੇ ਉਹ ਪਰੇਸ਼ਾਨ ਹੋਗਾ ਫੁੱਲ ਖਿੜਦੇ ਨੇ ਮੁਰ ਜਾਂਦੇ ਹਾਸਿਆਂ ਦੇ ਥੱਲੇ ਰੋਣੇ ਛੁਪੇ ਪਏ ਨੇ ਸੰਤ ਨੂੰ ਪੁਰਾਣ ਪਰੁਖ ਨੂੰ ਇਹ ਦੂਜਾ ਲਖਣ ਹੈ ਕਿ ਉਹਨੂੰ ਇਹ ਦੋਵੇਂ ਕਬੂਲ ਹੁੰਦੇ ਕਿਉਂ ਉਹਨੂੰ ਪਤਾ ਹੈ ਸੰਸਾਰ ਇਹ ਦੋ ਰੰਗੀ ਹੈ ਇਹ ਦੂਜਾ ਲਖਣ ਹੈ ਸਤਗੁਰ ਕਹਿੰਦੇ ਨੇ ਗਿਆਨੰ ਸਮ ਦੁਖ ਸੁਖੰ ਜਗਤ ਨਿਰਮਲ ਨਿਰਵੈਰਣ ਹੈ ਤੀਸਰਾ ਲਖਣ ਦਿਆਲੰ ਸਰਬਤਰ ਜੀ ਪੰਜ ਦੋਖ ਬੇਵਰਜਤ ਹੈ ਉਹਦੀ ਦਇਆ ਸਾਰਿਆਂ ਜੀਵਾਂ 'ਤੇ ਹੁੰਦੀ ਹੈ ਇਹ ਨਹੀਂ ਕਿਸੇ ਦੀ ਦਇਆ ਕਿਸੇ ਤੇ ਨਹੀਂ ਜਿਵੇਂ ਸੂਰਜ ਦੀ ਰੋਸ਼ਨੀ ਸਾਂਝੀ ਹੈ ਇਹਨੂੰ ਚਾਨਣਾ ਮਿਲਦਾ ਹੈ ਮੁਸਲਮਾਨ ਨੂੰ ਚਾਨਣਾ ਮਿਲਦਾ ਹੈ ਇਸਾਈ ਨੂੰ ਚਾਨਣਾ ਮਿਲਦਾ ਹੈ ਸਿੱਖ ਨੂੰ ਮਿਲਦਾ ਹੈ ਜੈਨ ਬੋਧ ਨੂੰ ਮਿਲਦਾ ਹੈ ਯਹੂਦੀ ਪਰਸੀ ਨੂੰ ਮਿਲਦਾ ਹੈ ਕੋ ਸੂਰਜ ਮਿਤਕਰਾ ਕਰਦਾ ਹੈ ਸੂਰਜ ਸਾਰਿਆਂ ਨੂੰ ਚਾਨਣਾ ਦੇਣਾ ਹੈ ਜਿਹੜਾ ਉਸ ਮਹਾ ਸੂਰਜ ਦੇ ਨਾਲ ਜੁੜ ਜਾਂਦਾ ਹੈ ਉਹਦੀ ਦਇਆ ਸਾਰਿਆਂ ਤੇ ਹੁੰਦੀ ਹੈ ਵਿਤਕਰਾ ਨਹੀਂ ਆਉਂਦਾ ਜੋ ਵਿਤਕਰਾ ਕਰਨ ਵਾਲਾ ਹੋਵੇਗਾ ਚਾਹ ਸਿੱਖ ਘਰਾਣੇ ਚਾਹ ਚਾਹ ਹਿੰਦੂ ਘਰਾਣੇ ਚਾਹ ਚਾਹ ਮੁਸਲਮਾਨ ਘਰਾਣੇ ਉਹ ਕੁਛ ਵੀ ਹੋਵੇਗਾ ਮੁਸਲਮਾਨ ਹੋਵੇਗਾ ਸਿੱਖ ਹੋਵੇਗਾ ਭਗਤ ਨਹੀਂ ਹੈ ਸੰਤ ਨਹੀਂ ਹੈ ਪੂਰਨਪੁਰਖ ਨਹੀਂ ਹੈ ਪੂਰਨ ਪਰਮਾਤਮਾ ਦੇ ਵਿੱਚ ਵਿਤਕਰਾ ਨਹੀਂ ਆਉਂਦਾ ਪੂਰਨ ਪਰਮਾਤਮਾ ਦੀ ਦਇਆ ਸਾਰਿਆਂ ਤੇ ਹੁੰਦੀ ਹੈ ਉਹ ਸਮ ਦ੍ਰਿਸ਼ਟ ਹੁੰਦਾ ਹੈ ਸਾਰੇ ਉਹਦੇ ਲਈ ਇੱਕ ਸਮਾਨ